ਘਰ ਦੇ ਵਿੱਚ ਬੱਚਾ ਹੋਣ ਦਾ ਚਾਅ ਕਈ ਵਾਰ ਮਾਵਾਂ ਤੋਂ ਜ਼ਿਆਦਾ ਪਿਓ ਨੂੰ ਹੁੰਦਾ ਹੈ। 12 ਅਗਸਤ ਇੱਕ ਕੁੜੀ ਦੀ ਡਿਲੀਵਰੀ ਡੇਟ ਹੈ, ਉਸ ਦੇ ਬੱਚਾ ਹੋਣਾ ਸੀ। ਉਸ ਦੇ ਘਰ ਵਾਲੇ ਨੂੰ ਬੜਾ ਹੀ ਚਾਅ ਸੀ ਕਿ ਡਿਲੀਵਰੀ ਅਗਸਤ ਮਹੀਨੇ ਦੇ ਵਿੱਚ ਹੋਣੀ ਹੈ, ਪਰ ਇਸ ਘਰ ਦੇ ਵਿੱਚ ਜਿਹੜਾ ਕੁਝ ਵੀ ਹੋਇਆ, ਉਹ ਸੁਣਨ ਤੋਂ ਬਾਅਦ ਯਕੀਨ ਨਹੀਂ ਹੁੰਦਾ ਕਿ ਇੱਕ ਗਰਭਵਤੀ ਔਰਤ, ਇੱਕ ਮਾਂ, ਇੱਕ ਪਤਨੀ, ਇੱਕ ਧੀ ਇਹੋ ਜਿਹੀ ਹਰਕਤ ਵੀ ਕਰ ਸਕਦੀ ਹੈ। ਹਰਪ੍ਰੀਤ ਕੌਰ ਨਾਮ ਦੀ ਇਹ ਔਰਤ, ਜੋ ਕਿ ਆਪਣੇ ਪਤੀ ਦੇ ਨਾਲ ਗੁੱਜਰਵਾਲ ਦੇ ਵਿੱਚ ਆਪਣੇ ਸਹੁਰੇ ਘਰ ਦੇ ਵਿੱਚ ਰਹਿ ਰਹੀ ਸੀ। ਪਤੀ ਅਤੇ ਪਤਨੀ ਦਾ ਫਰਵਰੀ ਮਹੀਨੇ ਤੋਂ ਹੀ ਇਸੇ ਸਾਲ ਕਲੇਸ਼ ਚੱਲ ਰਿਹਾ ਸੀ ਅਤੇ ਇਸ ਮਗਰੋਂ ਪੰਚਾਇਤ ਬਿਠਾ ਕੇ ਸਮਝੌਤਾ ਵੀ ਕਰਾਇਆ ਗਿਆ ਸੀ। ਦੋਵੇਂ ਜਾਣੇ ਇੱਕ ਵਾਰ ਫਿਰ ਤੋਂ ਇਕੱਠੇ ਰਹਿਣ ਤਾਂ ਲੱਗ ਪਏ ਸੀ, ਪਰ ਦਿਲ ਫਿਰ ਵੀ ਨਾ ਮਿਲੇ। ਮਈ ਮਹੀਨੇ ਦੇ ਵਿੱਚ 3 ਤਰੀਕ ਨੂੰ ਦੁਪਹਿਰ ਦੇ ਸਮੇਂ ਹਰਪ੍ਰੀਤ ਕੌਰ ਆਪਣੇ 10 ਸਾਲ ਦੇ ਬੱਚੇ ਨੂੰ ਨਾਲ ਲੈਂਦੀ ਹੈ ਤੇ ਕਹਿੰਦੀ ਹੈ ਕਿ ਆਪਾਂ ਅੱਜ ਮਾਸੀ ਕੋਲ ਚੱਲੇ ਹਾਂ। ਇਸ ਮਗਰੋਂ ਉਹ ਆਖਦੀ ਹੈ ਕਿ ਤੂੰ ਆਪਣੇ ਪਿਤਾ ਨੂੰ ਜਾ ਕੇ ਘਰ ਦੀਆਂ ਚਾਬੀਆਂ ਫੜਾ, ਤਾਂ ਕਿ ਉਹਨਾਂ ਨੂੰ ਆਉਣ ਦੇ ਵਿੱਚ ਸ਼ਾਮ ਨੂੰ ਕੋਈ ਦਿੱਕਤ ਨਾ ਹੋਵੇ, ਉਹ ਘਰ ਦੇ ਵਿੱਚ ਆ ਕੇ ਆਰਾਮ ਦੇ ਨਾਲ ਬੈਠ ਜਾਣ। ਪਰ ਇਸ ਮਗਰੋਂ ਜਦੋਂ ਬੱਸ ਆ ਜਾਂਦੀ ਹੈ ਤਾਂ ਹਰਪ੍ਰੀਤ ਕੌਰ ਇਕੱਲੀ ਹੀ ਬੱਸ ਦੇ ਵਿੱਚ ਚੜ੍ਹ ਗਈ। ਆਪਣੇ 10 ਸਾਲ ਦੇ ਬੱਚੇ ਤੱਕ ਨੂੰ ਉਸ ਦੇ ਵਿੱਚ ਨਹੀਂ ਬਿਠਾਇਆ ਗਿਆ, ਉਹ ਵਿਚਾਰਾ ਰੋਂਦਾ ਚੀਕਦਾ ਰਿਹਾ। ਇਹ ਮਾਂ ਆਪਣੇ ਘਰ ਤੋਂ ਭੱਜ ਚੁੱਕੀ ਸੀ, ਪਰ ਕਿਸੇ ਨੂੰ ਕੰਨੋਂ ਕੰਨੀ ਖਬਰ ਤੱਕ ਨਹੀਂ ਹੋਈ। ਘਰ ਨੂੰ ਜਿੰਦਾ ਮਾਰਿਆ, ਜੋ ਕੁਝ ਲੈ ਕੇ ਜਾ ਸਕਦੀ ਸੀ ਉਹ ਲੈ ਕੇ ਗਈ ਹੋਣੀ। ਨਾਲ ਹੀ ਆਪਣੇ ਬੱਚੇ ਨੂੰ ਛੱਡਿਆ, ਆਪਣੇ ਪਤੀ ਨੂੰ ਧੋਖਾ ਦਿੱਤਾ। ਬੱਸ ਦੇ ਵਿੱਚ ਚੜ੍ਹ ਕੇ ਉਹ ਪਹੁੰਚਦੀ ਹੈ ਮੋਗਾ ਦੇ ਨੇੜਲੇ ਪਿੰਡ ਦੇ ਵਿੱਚ, ਜਿੱਥੇ ਕਿ ਗੱਗੂ ਡੋਨ ਨਾਮ ਦਾ ਬੰਦਾ ਉਸ ਦਾ ਪਹਿਲਾਂ ਹੀ ਇੰਤਜ਼ਾਰ ਕਰ ਰਿਹਾ ਸੀ। ਦੋਹਾਂ ਦੀ ਮਿਲੀ ਭੁਗਤ ਸੀ ਇਹ, ਅਤੇ ਫਿਰ ਇਸ ਗਰਭਵਤੀ ਕੁੜੀ ਦੇ ਨਾਲ ਉਸ ਬੰਦੇ ਨੇ ਵਿਆਹ ਵੀ ਕਰਵਾ ਲਿਆ। ਕੀ ਇਹ ਬੱਚਾ ਉਸ ਪਤੀ ਦਾ ਨਹੀਂ ਸੀ ਜਿੱਥੇ ਉਹ ਰਹਿ ਰਹੀ ਸੀ? ਇਹ ਗੱਗੂ ਡੋਨ ਨਾਮ ਦਾ ਬੰਦਾ ਗੁੱਜਰਵਾਲ ਦੇ ਵਿੱਚ ਦਰਅਸਲ ਕੰਬਾਈਨ ਚਲਾਉਣ ਦਾ ਕੰਮ ਕਰਦਾ ਸੀ, ਜਿੱਥੇ ਕਿ ਹਰਪ੍ਰੀਤ ਵਿਆਹੀ ਹੋਈ ਸੀ। ਪਿੰਡ ਵਾਲੇ ਦੱਸਦੇ ਨੇ ਕਿ ਹਮੇਸ਼ਾ ਹੀ ਅਸੀਂ ਬੋਲਦਾ ਸੁਣਿਆ ਕਿ ਕਹਿੰਦਾ ਹੁੰਦਾ ਸੀ ਕਿ ਮੈਂ ਉਸ ਤੀਵੀਂ ਨੂੰ ਕੱਢ ਕੇ ਲੈ ਜਾਣਾ ਹੈ, ਮੈਂ ਹਰਪ੍ਰੀਤ ਨੂੰ ਆਪਣੇ ਨਾਲ ਲੈ ਜਾਣਾ ਹੈ, ਅਸੀਂ ਭੱਜ ਕੇ ਵਿਆਹ ਕਰਵਾ ਲੈਣਾ ਹੈ। ਪਰ ਇਹ ਗੱਲ ਕਦੇ ਪਤੀ ਨੂੰ ਨਹੀਂ ਪਤਾ ਲੱਗੀ ਸੀ। ਪਤੀ ਨੂੰ ਤਾਂ ਹੁਣ ਤੱਕ ਵੀ ਯਕੀਨ ਨਹੀਂ ਸੀ ਕਿ ਇੱਕ ਗਰਭਵਤੀ ਪਤਨੀ ਵੀ ਇਹੋ ਜਿਹੀ ਹਰਕਤ ਕਰ ਸਕਦੀ ਹੈ ਕਿ ਆਪਣਾ ਘਰ-ਬਾਰ ਛੱਡ ਕੇ ਕਿਸੇ ਹੋਰ ਦੇ ਨਾਲ ਜਾ ਵਸੇ। ਮਜਬੂਰ ਹੋਇਆ ਇਹ ਘਰ ਵਾਲਾ, ਜਿਸ ਦੇ ਤੁਸੀਂ ਹਾਲਾਤ ਤਰਸਯੋਗ ਦੇਖ ਰਹੇ ਹੋ, ਰੋਂਦਾ ਕੁਰਲਾਂਦਾ ਹੋਇਆ ਇਸ ਉਮਰੇ ਕੀ ਕੁਝ ਕਰਦਾ ਫਿਰ ਰਿਹਾ। ਆਪਣੇ ਬੱਚੇ ਨੂੰ ਕਿਸੇ ਕੋਲ ਸਾਂਭ ਸੰਭਾਲ ਕੇ, ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੂੰ ਦੱਸ ਪੁੱਛ ਕੇ ਰੋਟੀ ਇੱਧਰੋਂ ਉੱਧਰੋਂ ਮੰਗ ਕੇ ਖਾ ਰਿਹਾ ਤੇ ਨਾਲ ਹੀ ਹੁਣ ਉਹ ਪਹੁੰਚਦਾ ਹੈ ਉਸ ਪਿੰਡ ਦੇ ਵਿੱਚ ਜਿੱਥੇ ਜਾ ਕੇ ਇਸਨੇ ਦੁਬਾਰਾ ਵਿਆਹ ਕਰਵਾ ਲਿਆ ਹਰਪ੍ਰੀਤ ਕੌਰ ਨੇ। ਪਿੰਡ ਦੀ ਪੰਚਾਇਤ ਨੂੰ ਇਕੱਠਾ ਕੀਤਾ ਗਿਆ ਬੱਗਾ ਕਲਾਂ ਦੇ ਵਿੱਚ ਜਾ ਕੇ, ਤਾਂ ਉੱਥੇ ਉਸਨੇ ਆਪਣੀ ਪਤਨੀ ਹਰਪ੍ਰੀਤ ਨੂੰ ਚੂੜਾ ਪਾਏ ਹੋਏ ਦੇਖਿਆ। ਇੱਕ ਗਰਭਵਤੀ ਪਤਨੀ ਨੇ ਚੂੜਾ ਪਾਇਆ ਹੋਇਆ। ਪਤੀ ਦੇਖ ਕੇ ਹੈਰਾਨ ਹੋ ਗਿਆ ਕਿ ਇਹ ਉਹੀ ਹਰਪ੍ਰੀਤ ਹੈ ਜਿਸ ਦੇ ਨਾਲ ਮੈਂ ਇੰਨੇ ਸਾਲ ਬਿਤਾਏ, ਆਪਣੀ ਜ਼ਿੰਦਗੀ ਜਿਹਦੇ ਨਾਮ ਕੀਤੀ, ਤੇ ਅੱਜ ਉਹ ਕਿਸੇ ਹੋਰ ਦੇ ਨਾਮ ਦਾ ਚੂੜਾ ਪਾਈ ਮੇਰੀ ਅੱਖਾਂ ਸਾਹਮਣੇ ਖੜ੍ਹੀ ਹੈ।
ਬਿਨਾਂ ਤਲਾਕ ਲਏ, ਬਿਨਾਂ ਕਿਸੇ ਹੋਰ ਗੱਲ ਦੇ, ਐਡੀ ਕੋਈ ਗੱਲ ਵੀ ਨਹੀਂ ਸੀ ਕਿ ਉਹ ਘਰ-ਬਾਰ ਛੱਡੇ ਅਤੇ ਕਿਸੇ ਹੋਰ ਦੇ ਨਾਲ ਭੱਜ ਕੇ ਵਿਆਹ ਕਰਾਵੇ, ਤੇ ਅੱਜ ਉਹ ਕਿਸੇ ਹੋਰ ਦੇ ਨਾਲ ਖੜ੍ਹੀ ਹੋਈ ਸੀ। ਜਦੋਂ ਉਸ ਨੂੰ ਵਾਪਸ ਲੈਣ ਦੇ ਲਈ ਪਤੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਵਾਪਸ ਘਰ ਚੱਲ ਪੈ, ਤਾਂ ਉਹਦਾ ਜਵਾਬ ਸੀ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਤੂੰ ਕੁਝ ਵੀ ਕਰ ਲੈ। ਪੰਚਾਇਤ ਦੇ ਵੱਲੋਂ ਜ਼ੋਰ ਪਾਉਣ ਤੇ ਕਿਹਾ ਗਿਆ ਕਿ ਮੈਨੂੰ ਇੱਕ ਦੋ ਦਿਨ ਦਾ ਸਮਾਂ ਚਾਹੀਦਾ ਹੈ, ਪਰ ਬਾਅਦ ਦੇ ਵਿੱਚ ਇਸ ਜੋੜੇ ਦਾ, ਨਵੇਂ ਵਿਆਹੇ ਜੋੜੇ ਦਾ, ਹਰਪ੍ਰੀਤ ਅਤੇ ਇਸ ਗੱਗੂ ਡੋਨ ਦਾ ਕਹਿਣਾ ਸੀ ਕਿ ਅਸੀਂ ਤੁਹਾਡੀ ਕਿਸੇ ਦੀ ਗੱਲ ਨਹੀਂ ਸੁਣਨੀ, ਨਾ ਪੰਚਾਇਤ ਦੀ, ਨਾ ਕਿਸੇ ਹੋਰ ਦੀ। ਅਸੀਂ ਇਸ ਦਾ ਕੇਸ ਜ਼ਰੂਰ ਲੜ ਲਵਾਂਗੇ, ਪਰ ਅਸੀਂ ਉਸ ਨੂੰ ਵਾਪਸ ਨਹੀਂ ਕਰਦੇ, ਕੁੜੀ ਨੇ ਵਾਪਸ ਨਹੀਂ ਜਾਣਾ। ਹੁਣ ਹਰਪ੍ਰੀਤ ਦਾ ਪਤੀ ਇਹੀ ਆਖ ਰਿਹਾ ਹੈ ਕਿ ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ। ਪੰਚਾਇਤ ਦੇ ਕੋਲ ਜਾਂਦਾ, ਉਹ ਵੀ ਇਹੀ ਆਖਦੇ ਨੇ ਕਿ ਹੁਣ ਉਹ ਭੱਜ ਭੁੱਜ ਗਈ ਹੈ, ਤੂੰ ਉਸ ਨੂੰ ਛੱਡ ਦੇ। ਪੁਲਿਸ ਵਾਲੇ ਵੀ ਇਹੀ ਸਮਝਾਉਂਦੇ ਨੇ ਕਿ ਇਹੋ ਜਿਹੀ ਜਨਾਨੀ ਦਾ ਤੂੰ ਕੀ ਕਰੇਂਗਾ। ਇਹ ਪਤੀ ਇਸ ਸਮੇਂ ਬੇਬਸ ਅਤੇ ਮਜਬੂਰ ਹੈ, ਲਾਚਾਰ ਹੈ, ਆਪਣੇ ਘਰ ਦੇ ਵਿੱਚ ਸੌਂ ਤੱਕ ਨਹੀਂ ਪਾ ਰਿਹਾ, ਕਿਉਂਕਿ ਉਸ ਨੂੰ ਡਰ ਹੈ ਕਿ ਇੱਥੇ ਮੈਨੂੰ ਉਹ ਮਾਰ ਮੁਕਾਣਗੇ। ਇਹ ਧਮਕੀਆਂ ਉਸੇ ਬੰਦੇ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਜਿਹੜਾ ਕਿ ਇਸ ਦੀ ਪਤਨੀ ਨੂੰ ਭਜਾ ਕੇ ਲੈ ਗਿਆ। ਦਰ-ਦਰ ਦੀਆਂ ਠੋਕਰਾਂ ਖਾਂਦੇ ਹੋਏ ਗੁਹਾਰ ਲਗਾਈ ਜਾ ਰਹੀ ਹੈ। ਉਮੀਦ ਹੈ ਕਿ ਪੁਲਿਸ ਅਤੇ ਦੂਸਰੇ ਪੱਖ ਵਾਲੇ ਇਸ ਪੂਰੀ ਘਟਨਾ ਤੋਂ ਬਾਅਦ ਕੁਝ ਨਾ ਕੁਝ ਇਹਨਾਂ ਦੇ ਬਾਰੇ ਜ਼ਰੂਰ ਸੋਚਣਗੇ। ਯਕੀਨਨ ਉਹਨਾਂ ਦੇ ਵੱਲੋਂ ਹੀ ਸਾਥ ਦਿੱਤਾ ਗਿਆ ਸੀ, ਇਸੇ ਕਰਕੇ ਹੀ ਪੰਚਾਇਤਾਂ ਬੈਠੀਆਂ, ਇਸੇ ਕਰਕੇ ਹੀ ਇਹ ਗੱਲ ਅਤੇ ਖਬਰ ਬਾਹਰ ਆਈ ਹੈ। ਪਰ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਤਰਸ ਜ਼ਰੂਰ ਆ ਜਾਂਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਧੋਖੇਬਾਜ਼ ਪਤਨੀ ਦੇ ਕਾਰਨ ਅੱਜ ਇਹ ਪਰਿਵਾਰ ਰੁਲ ਰਿਹਾ ਹੈ। ਉਹ 10 ਸਾਲ ਦਾ ਬੱਚਾ ਆਪਣੀ ਮਾਂ ਦੇ ਕੋਲ ਜਾਣਾ ਤੱਕ ਨਹੀਂ ਚਾਹੁੰਦਾ, ਕਿਉਂਕਿ ਪਰਿਵਾਰ ਦਾ ਹੀ ਦੋਸ਼ ਹੈ ਕਿ ਉਹ ਇਸ ਦੇ ਨਾਲ ਵੀ ਕੁੱਟ ਕੁਟਾਪਾ ਕਰਦੀ ਸੀ। ਘਰ ਦੇ ਵਿੱਚ ਬੱਚਾ ਹੋਣ ਦਾ ਚਾਅ ਕਈ ਵਾਰ ਮਾਵਾਂ ਤੋਂ ਜ਼ਿਆਦਾ ਪਿਓ ਨੂੰ ਹੁੰਦਾ ਹੈ। 12 ਅਗਸਤ ਇੱਕ ਕੁੜੀ ਦੀ ਡਿਲੀਵਰੀ ਡੇਟ ਹੈ, ਉਸ ਦੇ ਬੱਚਾ ਹੋਣਾ ਸੀ। ਉਸ ਦੇ ਘਰ ਵਾਲੇ ਨੂੰ ਬੜਾ ਹੀ ਚਾਅ ਸੀ ਕਿ ਡਿਲੀਵਰੀ ਅਗਸਤ ਮਹੀਨੇ ਦੇ ਵਿੱਚ ਹੋਣੀ ਹੈ, ਪਰ ਇਸ ਘਰ ਦੇ ਵਿੱਚ ਜਿਹੜਾ ਕੁਝ ਵੀ ਹੋਇਆ, ਉਹ ਸੁਣਨ ਤੋਂ ਬਾਅਦ ਯਕੀਨ ਨਹੀਂ ਹੁੰਦਾ ਕਿ ਇੱਕ ਗਰਭਵਤੀ ਔਰਤ, ਇੱਕ ਮਾਂ, ਇੱਕ ਪਤਨੀ, ਇੱਕ ਧੀ ਇਹੋ ਜਿਹੀ ਹਰਕਤ ਵੀ ਕਰ ਸਕਦੀ ਹੈ। ਹਰਪ੍ਰੀਤ ਕੌਰ ਨਾਮ ਦੀ ਇਹ ਔਰਤ ਜੋ ਕਿ ਆਪਣੇ ਪਤੀ ਦੇ ਨਾਲ ਗੁੱਜਰਵਾਲ ਦੇ ਵਿੱਚ ਆਪਣੇ ਸਹੁਰੇ ਘਰ ਦੇ ਵਿੱਚ ਰਹਿ ਰਹੀ ਸੀ। ਪਤੀ ਅਤੇ ਪਤਨੀ ਦਾ ਫਰਵਰੀ ਮਹੀਨੇ ਤੋਂ ਹੀ ਇਸੇ ਸਾਲ ਕਲੇਸ਼ ਚੱਲ ਰਿਹਾ ਸੀ ਅਤੇ ਇਸ ਮਗਰੋਂ ਪੰਚਾਇਤ ਬਿਠਾ ਕੇ ਸਮਝੌਤਾ ਵੀ ਕਰਾਇਆ ਗਿਆ ਸੀ। ਦੋਵੇਂ ਜਾਣੇ ਇੱਕ ਵਾਰ ਫਿਰ ਤੋਂ ਇਕੱਠੇ ਰਹਿਣ ਤਾਂ ਲੱਗ ਪਏ ਸੀ, ਪਰ ਦਿਲ ਫਿਰ ਵੀ ਨਾ ਮਿਲੇ। ਮਈ ਮਹੀਨੇ ਦੇ ਵਿੱਚ 3 ਤਰੀਕ ਨੂੰ ਦੁਪਹਿਰ ਦੇ ਸਮੇਂ ਹਰਪ੍ਰੀਤ ਕੌਰ ਆਪਣੇ 10 ਸਾਲ ਦੇ ਬੱਚੇ ਨੂੰ ਨਾਲ ਲੈਂਦੀ ਹੈ ਤੇ ਕਹਿੰਦੀ ਹੈ ਕਿ ਆਪਾਂ ਅੱਜ ਮਾਸੀ ਕੋਲ ਚੱਲੇ ਹਾਂ। ਇਸ ਮਗਰੋਂ ਉਹ ਆਖਦੀ ਹੈ ਕਿ ਤੂੰ ਆਪਣੇ ਪਿਤਾ ਨੂੰ ਜਾ ਕੇ ਘਰ ਦੀਆਂ ਚਾਬੀਆਂ ਫੜਾ, ਤਾਂ ਕਿ ਉਹਨਾਂ ਨੂੰ ਆਉਣ ਦੇ ਵਿੱਚ ਸ਼ਾਮ ਨੂੰ ਕੋਈ ਦਿੱਕਤ ਨਾ ਹੋਵੇ, ਉਹ ਘਰ ਦੇ ਵਿੱਚ ਆ ਕੇ ਆਰਾਮ ਦੇ ਨਾਲ ਬੈਠ ਜਾਣ। ਪਰ ਇਸ ਮਗਰੋਂ ਜਦੋਂ ਬੱਸ ਆ ਜਾਂਦੀ ਹੈ ਤਾਂ ਹਰਪ੍ਰੀਤ ਕੌਰ ਇਕੱਲੀ ਹੀ ਬੱਸ ਦੇ ਵਿੱਚ ਚੜ੍ਹ ਗਈ। ਆਪਣੇ 10 ਸਾਲ ਦੇ ਬੱਚੇ ਤੱਕ ਨੂੰ ਉਸ ਦੇ ਵਿੱਚ ਨਹੀਂ ਬਿਠਾਇਆ ਗਿਆ, ਉਹ ਵਿਚਾਰਾ ਰੋਂਦਾ ਚੀਕਦਾ ਰਿਹਾ। ਇਹ ਮਾਂ ਆਪਣੇ ਘਰ ਤੋਂ ਭੱਜ ਚੁੱਕੀ ਸੀ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਤੱਕ ਨਹੀਂ ਹੋਈ। ਘਰ ਨੂੰ ਜਿੰਦਾ ਮਾਰਿਆ, ਜੋ ਕੁਝ ਲੈ ਕੇ ਜਾ ਸਕਦੀ ਸੀ ਉਹ ਲੈ ਕੇ ਗਈ ਹੋਣੀ। ਨਾਲ ਹੀ ਆਪਣੇ ਬੱਚੇ ਨੂੰ ਛੱਡਿਆ, ਆਪਣੇ ਪਤੀ ਨੂੰ ਧੋਖਾ ਦਿੱਤਾ। ਬੱਸ ਦੇ ਵਿੱਚ ਚੜ੍ਹ ਕੇ ਉਹ ਪਹੁੰਚਦੀ ਹੈ ਮੋਗਾ ਦੇ ਨੇੜਲੇ ਪਿੰਡ ਦੇ ਵਿੱਚ।
ਜਿੱਥੇ ਕਿ ਗੱਗੂ ਡੋਨ ਨਾਮ ਦਾ ਬੰਦਾ ਉਸ ਦਾ ਪਹਿਲਾਂ ਹੀ ਇੰਤਜ਼ਾਰ ਕਰ ਰਿਹਾ ਸੀ। ਦੋਹਾਂ ਦੀ ਮਿਲੀ ਭੁਗਤ ਸੀ ਇਹ ਅਤੇ ਫਿਰ ਇਸ ਗਰਭਵਤੀ ਕੁੜੀ ਦੇ ਨਾਲ ਉਸ ਬੰਦੇ ਨੇ ਵਿਆਹ ਵੀ ਕਰਵਾ ਲਿਆ। ਕੀ ਇਹ ਬੱਚਾ ਉਸ ਪਤੀ ਦਾ ਨਹੀਂ ਸੀ ਜਿੱਥੇ ਉਹ ਰਹਿ ਰਹੀ ਸੀ? ਇਹ ਗੱਗੂ ਡੋਨ ਨਾਮ ਦਾ ਬੰਦਾ ਗੁੱਜਰਵਾਲ ਦੇ ਵਿੱਚ ਦਰਅਸਲ ਕੰਬਾਈਨ ਚਲਾਉਣ ਦਾ ਕੰਮ ਕਰਦਾ ਸੀ, ਜਿੱਥੇ ਕਿ ਹਰਪ੍ਰੀਤ ਵਿਆਹੀ ਹੋਈ ਸੀ। ਪਿੰਡ ਵਾਲੇ ਦੱਸਦੇ ਨੇ ਕਿ ਹਮੇਸ਼ਾ ਹੀ ਅਸੀਂ ਬੋਲਦਾ ਸੁਣਿਆ ਕਿ ਕਹਿੰਦਾ ਹੁੰਦਾ ਸੀ ਕਿ ਮੈਂ ਉਸ ਤੀਵੀਂ ਨੂੰ ਕੱਢ ਕੇ ਲੈ ਜਾਣਾ ਹੈ, ਮੈਂ ਹਰਪ੍ਰੀਤ ਨੂੰ ਆਪਣੇ ਨਾਲ ਲੈ ਜਾਣਾ ਹੈ, ਅਸੀਂ ਭੱਜ ਕੇ ਵਿਆਹ ਕਰਵਾ ਲੈਣਾ ਹੈ। ਪਰ ਇਹ ਗੱਲ ਕਦੇ ਪਤੀ ਨੂੰ ਨਹੀਂ ਪਤਾ ਲੱਗੀ ਸੀ। ਪਤੀ ਨੂੰ ਤਾਂ ਹੁਣ ਤੱਕ ਵੀ ਯਕੀਨ ਨਹੀਂ ਸੀ ਕਿ ਇੱਕ ਗਰਭਵਤੀ ਪਤਨੀ ਵੀ ਇਹੋ ਜਿਹੀ ਹਰਕਤ ਕਰ ਸਕਦੀ ਹੈ ਕਿ ਆਪਣਾ ਘਰ-ਬਾਰ ਛੱਡ ਕੇ ਕਿਸੇ ਹੋਰ ਦੇ ਨਾਲ ਜਾ ਵਸੇ। ਮਜਬੂਰ ਹੋਇਆ ਇਹ ਘਰ ਵਾਲਾ, ਜਿਸ ਤੇ ਤੁਸੀਂ ਹਾਲਾਤ ਤਰਸਯੋਗ ਦੇਖ ਰਹੇ ਹੋ, ਰੋਂਦਾ ਕੁਰਲਾਂਦਾ ਹੋਇਆ ਇਸ ਉਮਰੇ ਕੀ ਕੁਝ ਕਰਦਾ ਫਿਰ ਰਿਹਾ। ਆਪਣੇ ਬੱਚੇ ਨੂੰ ਕਿਸੇ ਕੋਲ ਸਾਂਭ ਸੰਭਾਲ ਕੇ, ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੂੰ ਦੱਸ ਪੁੱਛ ਕੇ ਰੋਟੀ ਇੱਧਰੋਂ ਉੱਧਰੋਂ ਮੰਗ ਕੇ ਖਾ ਰਿਹਾ ਤੇ ਨਾਲ ਹੀ ਹੁਣ ਉਹ ਪਹੁੰਚਦਾ ਹੈ ਉਸ ਪਿੰਡ ਦੇ ਵਿੱਚ ਜਿੱਥੇ ਜਾ ਕੇ ਇਸਨੇ ਦੁਬਾਰਾ ਵਿਆਹ ਕਰਵਾ ਲਿਆ ਹਰਪ੍ਰੀਤ ਕੌਰ ਨੇ। ਪਿੰਡ ਦੀ ਪੰਚਾਇਤ ਨੂੰ ਇਕੱਠਾ ਕੀਤਾ ਗਿਆ ਬੱਗਾ ਕਲਾਂ ਦੇ ਵਿੱਚ ਜਾ ਕੇ, ਤਾਂ ਉੱਥੇ ਉਸਨੇ ਆਪਣੀ ਪਤਨੀ ਹਰਪ੍ਰੀਤ ਨੂੰ ਚੂੜਾ ਪਾਏ ਹੋਏ ਦੇਖਿਆ। ਇੱਕ ਗਰਭਵਤੀ ਪਤਨੀ ਨੇ ਚੂੜਾ ਪਾਇਆ ਹੋਇਆ। ਪਤੀ ਦੇਖ ਕੇ ਹੈਰਾਨ ਹੋ ਗਿਆ ਕਿ ਇਹ ਉਹੀ ਹਰਪ੍ਰੀਤ ਹੈ ਜਿਸ ਦੇ ਨਾਲ ਮੈਂ ਇੰਨੇ ਸਾਲ ਬਿਤਾਏ, ਆਪਣੀ ਜ਼ਿੰਦਗੀ ਜਿਹਦੇ ਨਾਮ ਕੀਤੀ ਤੇ ਅੱਜ ਉਹ ਕਿਸੇ ਹੋਰ ਦੇ ਨਾਮ ਦਾ ਚੂੜਾ ਪਾਈ ਮੇਰੀ ਅੱਖਾਂ ਸਾਹਮਣੇ ਖੜੀ ਹੈ। ਬਿਨਾਂ ਤਲਾਕ ਲਏ, ਬਿਨਾਂ ਕਿਸੇ ਹੋਰ ਗੱਲ ਦੇ, ਐਡੀ ਕੋਈ ਗੱਲ ਵੀ ਨਹੀਂ ਸੀ ਕਿ ਉਹ ਘਰ-ਬਾਰ ਛੱਡੇ ਅਤੇ ਕਿਸੇ ਹੋਰ ਦੇ ਨਾਲ ਭੱਜ ਕੇ ਵਿਆਹ ਕਰਾਵੇ, ਤੇ ਅੱਜ ਉਹ ਕਿਸੇ ਹੋਰ ਦੇ ਨਾਲ ਖੜੀ ਹੋਈ ਸੀ। ਜਦੋਂ ਉਸ ਨੂੰ ਵਾਪਸ ਲੈਣ ਦੇ ਲਈ ਪਤੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਵਾਪਸ ਘਰ ਚੱਲ ਪੈ, ਤਾਂ ਉਹਦਾ ਜਵਾਬ ਸੀ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਤੂੰ ਕੁਝ ਵੀ ਕਰ ਲੈ। ਪੰਚਾਇਤ ਦੇ ਵੱਲੋਂ ਜ਼ੋਰ ਪਾਉਣ ਤੇ ਕਿਹਾ ਗਿਆ ਕਿ ਮੈਨੂੰ ਇੱਕ ਦੋ ਦਿਨ ਦਾ ਸਮਾਂ ਚਾਹੀਦਾ ਹੈ, ਪਰ ਬਾਅਦ ਦੇ ਵਿੱਚ ਇਹਨਾਂ ਇਸ ਜੋੜੇ ਦਾ, ਨਵੇਂ ਵਿਆਹੇ ਜੋੜੇ ਦਾ, ਹਰਪ੍ਰੀਤ ਅਤੇ ਇਸ ਗੱਗੂ ਡੋਨ ਦਾ ਕਹਿਣਾ ਸੀ ਕਿ ਅਸੀਂ ਤੁਹਾਡੀ ਕਿਸੇ ਦੀ ਗੱਲ ਨਹੀਂ ਸੁਣਨੀ, ਨਾ ਪੰਚਾਇਤ ਦੀ, ਨਾ ਕਿਸੇ ਹੋਰ ਦੀ। ਅਸੀਂ ਇਸ ਦਾ ਕੇਸ ਜ਼ਰੂਰ ਲੜ ਲਵਾਂਗੇ, ਪਰ ਅਸੀਂ ਉਸ ਨੂੰ ਵਾਪਸ ਨਹੀਂ ਕਰਦੇ, ਕੁੜੀ ਨੇ ਵਾਪਸ ਨਹੀਂ ਜਾਣਾ। ਹੁਣ ਹਰਪ੍ਰੀਤ ਦਾ ਪਤੀ ਇਹੀ ਆਖ ਰਿਹਾ ਹੈ ਕਿ ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ। ਪੰਚਾਇਤ ਦੇ ਕੋਲ ਜਾਂਦਾ, ਉਹ ਵੀ ਇਹੀ ਆਖਦੇ ਨੇ ਕਿ ਹੁਣ ਉਹ ਭੱਜ ਭੁੱਜ ਗਈ ਹੈ, ਤੂੰ ਉਸ ਨੂੰ ਛੱਡ ਦੇ। ਪੁਲਿਸ ਵਾਲੇ ਵੀ ਇਹੀ ਸਮਝਾਉਂਦੇ ਨੇ ਕਿ ਇਹੋ ਜਿਹੀ ਜਨਾਨੀ ਦਾ ਤੂੰ ਕੀ ਕਰੇਂਗਾ। ਇਹ ਪਤੀ ਇਸ ਸਮੇਂ ਬੇਬਸ ਅਤੇ ਮਜਬੂਰ ਹੈ, ਲਾਚਾਰ ਹੈ, ਆਪਣੇ ਘਰ ਦੇ ਵਿੱਚ ਸੌਂ ਤੱਕ ਨਹੀਂ ਪਾ ਰਿਹਾ ਕਿਉਂਕਿ ਉਸ ਨੂੰ ਡਰ ਹੈ ਕਿ ਇੱਥੇ ਮੈਨੂੰ ਉਹ ਮਾਰ ਮੁਕਾਣਗੇ। ਇਹ ਧਮਕੀਆਂ ਉਸੇ ਬੰਦੇ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਜਿਹੜਾ ਕਿ ਇਸ ਦੀ ਪਤਨੀ ਨੂੰ ਭਜਾ ਕੇ ਲੈ ਗਿਆ। ਦਰ-ਦਰ ਦੀਆਂ ਠੋਕਰਾਂ ਖਾਂਦੇ ਹੋਏ ਗੁਹਾਰ ਲਗਾਈ ਜਾ ਰਹੀ ਹੈ। ਉਮੀਦ ਹੈ ਕਿ ਪੁਲਿਸ ਅਤੇ ਦੂਸਰੇ ਪੱਖ ਵਾਲੇ ਇਸ ਪੂਰੀ ਘਟਨਾ ਤੋਂ ਬਾਅਦ ਕੁਝ ਨਾ ਕੁਝ ਇਹਨਾਂ ਦੇ ਬਾਰੇ ਜ਼ਰੂਰ ਸੋਚਣਗੇ। ਯਕੀਨਨ ਉਹਨਾਂ ਦੇ ਵੱਲੋਂ ਹੀ ਸਾਥ ਦਿੱਤਾ ਗਿਆ ਸੀ, ਇਸੇ ਕਰਕੇ ਹੀ ਪੰਚਾਇਤਾਂ ਬੈਠੀਆਂ, ਇਸੇ ਕਰਕੇ ਹੀ ਇਹ ਗੱਲ ਅਤੇ ਖਬਰ ਬਾਹਰ ਆਈ ਹੈ।
ਪਰ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਤਰਸ ਜ਼ਰੂਰ ਆ ਜਾਂਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਧੋਖੇਬਾਜ਼ ਪਤਨੀ ਦੇ ਕਾਰਨ ਅੱਜ ਇਹ ਪਰਿਵਾਰ ਰੁਲ ਰਿਹਾ ਹੈ। ਉਹ 10 ਸਾਲ ਦਾ ਬੱਚਾ ਆਪਣੀ ਮਾਂ ਦੇ ਕੋਲ ਜਾਣਾ ਤੱਕ ਨਹੀਂ ਜਾਂਦਾ, ਕਿਉਂਕਿ ਪਰਿਵਾਰ ਦਾ ਹੀ ਦੋਸ਼ ਹੈ ਕਿ ਉਹ ਇਸ ਦੇ ਨਾਲ ਵੀ ਕੁੱਟ ਕਟਾਪਾ ਕਰਦੀ ਸੀ।